ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਉਹ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਜਿਨ੍ਹਾਂ ਦੇ ਉੱਪਰ ਬੁਰ ਔਰ ਕਲਰ ਦੀ ਗਾਰੰਟੀ ਹੋਏਗੀ। ਪਸ਼ਮੀਨੇ ਦੇ ਸੂਟਾਂ ਦੀ ਕਲੈਕਸ਼ਨ ਹੋਏਗੀ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਟਾਲੀਅਨ ਪਸ਼ਮੀਨਾ ਰਹਿਣ ਵਾਲਾ, ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੇਗੀ। ਰਾਮਟੈਕਸ ਬ੍ਰਾਂਡ ਦੀ ਤੁਹਾਨੂੰ ਬਾਟਮ ਮਿਲੇਗੀ। ਪ੍ਰਾਈਸ ਹੋਏਗਾ ਸਿਰਫ ਸਾਢੇ ਸੱਤ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਇਹ ਵਾਲੇ ਹੋਣਗੇ ਜਿਹੜੇ ਵੈਲਵਟ ਕੋਟਰਾਈ ਦੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਔਰ ਕੱਟ ਵਰਕ ਵਾਲਾ ਜਿਹੜਾ ਤੁਹਾਨੂੰ ਪਲਾਜ਼ੋ ਜਾਂ ਬਾਟਮ ਤੁਸੀਂ ਬਣਾ ਸਕਦੇ ਹੋ ਉਹ ਮਿਲੇਗੀ, ਨਾਲ ਹੀ ਕੱਟ ਵਰਕ ਦਾ ਤੁਹਾਨੂੰ ਸ਼ਾਲ ਮਿਲੇਗਾ। ਪ੍ਰਾਈਸ ਹੋਏਗਾ ਸਿਰਫ ਸੱਤ ਸੌ ਨੜਿਨਵੇਂ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਵਾਲੇ ਸੂਟ ਵੀ ਮਿਲਣਗੇ। ਇਹਨਾਂ ਦੇ ਵੀ ਕਲਰ ਔਰ ਬੁਰ ਦੀ ਗਾਰੰਟੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਡਿਜ਼ਾਈਨਿੰਗ ਮਿਲ ਜਾਏਗੀ। ਇਹ ਵਾਲਾ ਵੀ ਵੈਲਵਟ ਕਟਰਾਈ ਦੇ ਵਿੱਚ ਤੁਹਾਨੂੰ ਪੈਚ ਵਰਕ ਵਾਲਾ ਸੂਟ ਮਿਲੇਗਾ ਔਰ ਨਾਲ ਪੈਚ ਵਰਕ ਵਾਲਾ ਹੀ ਡਿਜ਼ਾਈਨਰ ਜਿਹਾ ਜਿਹੜਾ ਇਹਦੇ ਨਾਲ ਤੁਹਾਨੂੰ ਸ਼ਾਲ ਮਿਲੇਗਾ, ਸਿਰਫ ਸੱਤ ਸੌ ਨੜਿਨਵੇਂ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਇਹ ਵਾਲੇ ਵੀ ਪਸ਼ਮੀਨੇ ਦੇ ਤੁਹਾਨੂੰ ਸੂਟ ਮਿਲਣਗੇ। ਸਹਿਬਾ ਬ੍ਰਾਂਡ ਦਾ ਜਿਹੜਾ ਇਹ ਸੂਟ ਰਹਿਣ ਵਾਲੇ ਆ ਤੇ ਇਹਨਾਂ ਉੱਪਰ ਵੀ ਬੋਰ ਔਰ ਕਲਰ ਦੀ ਗਾਰੰਟੀ ਹੋਏਗੀ, ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਇਹ ਵਾਲੇ ਵੀ ਜਿਹੜੇ ਤੁਹਾਨੂੰ ਇਹ ਹੈਗੇ ਆ ਉਹ ਏਕੇ ਟੈਕਸ ਬ੍ਰਾਂਡ ਦੇ ਮਿਲਣਗੇ। ਇਹ ਰਾਮ ਟੈਕਸ ਬ੍ਰਾਂਡ ਦੇ ਤੁਹਾਨੂੰ ਸੂਟ ਮਿਲ ਜਾਣਗੇ। ਇਹ ਆਰ ਟੈਕਸ ਦੇ ਜਿਹੜੇ ਹੈਗੇ ਆ ਤੁਹਾਨੂੰ ਉਹ ਸੂਟ ਮਿਲਣਗੇ। ਇਹ ਕੋਟਰਾਈ ਦੇ ਤੁਹਾਨੂੰ ਸੂਟ ਮਿਲਣਗੇ। ਸਭ ਦਾ ਪ੍ਰਾਈਸ ਮੈਂਸ਼ਨ ਕੀਤਾ ਗਿਆ ਤੇ ਸਭ ਦੇ ਕਲਰ ਔਰ ਬੁਰ ਦੀ ਗਾਰੰਟੀ ਹੋਏਗੀ। ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੋਣਗੇ, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ ਔਰ ਬੁਰ ਔਰ ਕਲਰ ਦੀ ਗਾਰੰਟੀ ਹੋਏਗੀ। ਇਹ ਵਾਲੇ ਹੋਣਗੇ ਜਿਹੜੇ ਇਹ ਵੀ ਤੁਹਾਨੂੰ ਇਟਾਲੀਅਨ ਬੋਲ ਦੇ ਉੱਪਰ ਮਿਲਣ ਵਾਲੇ ਹੈਗੇ ਆ। ਇਹ ਵੀ ਇਟਾਲੀਅਨ ਬੋਲ ਦੇ ਵਿੱਚ ਚੈੱਕ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆ ਉਹ ਫੈਬਰਿਕ ਮਿਲੇਗਾ, ਪੂਰਾ ਸੂਟ ਵੀ ਮਿਲ ਸਕਦਾ ਹੈ, ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ। ਪ੍ਰਾਈਸ ਹੈਗਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਘੱਟ। ਸਭ ਦਾ ਪ੍ਰਾਈਸ ਜਿਹੜਾ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ ਤੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬਾਈ ਕਰ ਸਕਦੇ ਹੋ। ਇਹ ਵਾਲਾ ਹੋਏਗਾ ਮੈਕਰੋ ਵੈਲਵਟ ਦਾ ਜਿਹੜਾ ਤੁਹਾਨੂੰ ਸੂਟ ਮਿਲੇਗਾ, ਆਲ ਓਵਰ ਪੰਜ ਮੀਟਰ ਦੀ ਕੱਟ ਹੋਏਗੀ, ਸਿਰਫ ਅੱਠ ਸੌ ਵੀਹ ਰੁਪਏ ਦੇ ਵਿੱਚ। ਇਹ ਵਾਲੇ ਹੋਣਗੇ ਤੁਹਾਨੂੰ ਮੈਚਿੰਗ ਸੂਟ ਮਿਲ ਜਾਣਗੇ ਵੈਲਵਟ ਕੋਟਰਾਈ ਦੇ ਵਿੱਚ ਸਿਰਫ ਪੰਜ ਸੌ ਸੱਠ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਔਰ ਡਿਜ਼ਾਈਨਿੰਗ ਕਾਫੀ ਜ਼ਿਆਦਾ ਮਿਲੇਗੀ। ਤੁਸੀਂ ਕੋਈ ਵੀ ਸੂਟ ਆਪਣੇ ਲਈ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਵਾਲੇ ਜਿਹੜੇ ਹੋਣਗੇ ਤੁਹਾਨੂੰ ਬਰਾਸੋ ਵੈਲਵਟ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਸਿਰਫ ਪ੍ਰਾਈਸ ਹੋਏਗਾ ਉੱਨੀ ਸੌ ਨੜਿਨਵੇਂ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਲਰ ਆਪਸ਼ਨ ਔਰ ਡਿਜ਼ਾਈਨਿੰਗ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਬਹੁਤ ਹੀ ਜ਼ਿਆਦਾ ਸੋਬਰ ਜਿਹੇ ਕਲਰ ਨੇ ਇਹਨਾਂ ਦੇ ਵਿੱਚ। ਇਹ ਪਾਰਟੀ ਵੇਅਰ ਸੂਟ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੁੰਦਾ ਔਰ ਬਹੁਤ ਘੱਟ ਪ੍ਰਾਈਸ ਦੇ ਵਿੱਚ ਰੈਡੀ ਹੁੰਦਾ ਵਾ ਤੇ ਤੁਸੀਂ ਕੋਈ ਵੀ ਕਲਰ ਇਹਨਾਂ ਵਿੱਚ ਆਪਣੇ ਲਈ ਬਾਈ ਕਰ ਸਕਦੇ ਹੈਗੇ ਹੋ। ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ।